ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਪਾਵਨ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਭੜੋਲਾ ਸਾਹਿਬ, ਜਿਸ ਨੂੰ ਹਵੇਲੀ ਸਾਹਿਬ ਵੀ ਕਿਹਾ ਜਾਂਦਾ ਹੈ। ਸੋ ਇਹ ਪਾਵਨ ਸਥਾਨ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ। ਇਸ ਪਾਵਨ ਸਥਾਨ ਤੇ ਸਤਿਗੁਰੂ ਜੀ 25 ਫੱਗਣ 1688 ਬਿਕਰਮੀ ਨੂੰ ਪਹੁੰਚੇ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਪਾਵਨ ਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਹ ਪਾਵਨ ਸਥਾਨ ਗੁਰਦੁਆਰਾ ਸ੍ਰੀ ਭੜੋਲਾ ਸਾਹਿਬ, ਜਿਸ ਨੂੰ ਹਵੇਲੀ ਸਾਹਿਬ ਵੀ ਕਿਹਾ ਜਾਂਦਾ ਹੈ। ਸੋ ਇਹ ਪਾਵਨ ਸਥਾਨ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ। ਇਸ ਪਾਵਨ ਸਥਾਨ ਤੇ ਸਤਿਗੁਰੂ ਜੀ 25 ਫੱਗਣ 1688 ਬਿਕਰਮੀ ਨੂੰ ਪਹੁੰਚੇ ਨੇ। ਇਹ ਬਾਬਾ ਸੂਰਤੀਆ ਜੀ ਦੀ ਹਵੇਲੀ ਹੋਇਆ ਕਰਦੀ ਸੀ। ਜਿਸ ਵੇਲੇ ਸਤਿਗੁਰੂ ਜੀ ਦਾ ਉਤਾਰਾ ਨਗਰ ਦੇ ਬਾਹਰਲੇ ਪਾਸੇ ਹੋਇਆ, ਜਿੱਥੇ ਕਿ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਸੁਸ਼ੋਭਿਤ ਹੈ, ਬਾਬਾ ਸੂਰਤੀਆ ਜੀ ਨੂੰ ਪਤਾ ਲੱਗਦਾ ਹੈ। ਸੋ ਬਾਬਾ ਸੂਰਤੀਆ ਜੀ ਆਪਣੇ ਸਮੇਤ ਪਰਿਵਾਰ ਉੱਥੇ ਜਾ ਕਰਕੇ ਬੇਨਤੀ ਕਰਦੇ ਹੈ। ਸਤਿਗੁਰੂ ਜੀ ਬੇਨਤੀ ਪ੍ਰਵਾਨ ਕਰ ਕਰਕੇ ਬਾਬਾ ਸੂਰਤੀਆ ਜੀ ਦੀ ਹਵੇਲੀ ਵਿੱਚ ਆਉਂਦੇ ਹੈ ਔਰ ਪਰਿਵਾਰ ਦੀ ਸੇਵਾ ਤੋਂ ਖੁਸ਼ ਹੋ ਕਰਕੇ ਸਤਿਗੁਰੂ ਜੀ ਤਕਰੀਬਨ 45 ਦਿਨ ਇਸ ਪਾਵਨ ਸਥਾਨ ਤੇ ਰਹਿੰਦੇ ਹੈ। ਜੋ ਮਾਤਾ ਦੇ ਘਰ ਵਿੱਚ ਭੜੋਲਾ ਸੀ, ਉਸ ਸਮੇਂ ਸਤਿਗੁਰੂ ਜੀ ਨੇ ਉਸ ਭੜੋਲੇ ਵਿੱਚ ਦਾਣੇ ਪਾਏ, ਵਰ ਦਿੱਤਾ ਕਿ ਇਸ ਭੜੋਲੇ ਦਾ ਢੱਕਣ ਚੁੱਕ ਕੇ ਨਹੀਂ ਵੇਖਣਾ, ਤੁਹਾਡੇ ਘਰੇ ਕਦੇ ਵੀ ਲੰਗਰ ਦੀ ਤੋਟ ਨਹੀਂ ਆਵੇਗੀ, ਕੱਢੀ ਚਲਿਓ, ਵਰਤੀ ਚਲਿਓ। ਸੋ ਕਹਿੰਦੇ ਨੇ ਕਿ ਤਕਰੀਬਨ 180 ਸਾਲ ਲੰਗਰ ਵਰਤਦੇ ਰਹੇ। ਪੰਜਵੀਂ ਪੀੜ੍ਹੀ ਵਿੱਚ ਨਵੀਂ ਆਈ ਨੂੰਹ ਨੇ ਭੜੋਲੇ ਦਾ ਢੱਕਣ ਚੁੱਕ ਦਿੱਤਾ, ਜਿਹੜੀ ਬਰਕਤ ਸੀ ਸਮਾਪਤ ਹੋ ਗਈ। ਸੋ ਇਸ ਤਰ੍ਹਾਂ ਕਰਕੇ ਤਕਰੀਬਨ 45 ਦਿਨ ਸਤਿਗੁਰੂ ਜੀ ਇਸ ਪਰਿਵਾਰ ਕੋਲ ਰਹੇ। ਜਾਣ ਲੱਗਿਆਂ ਸਤਿਗੁਰੂ ਜੀ ਨੇ ਪਾਵਨ ਚੋਲਾ ਸਾਹਿਬ, ਜਿਸ ਨੂੰ ਪਾ ਕਰਕੇ ਸਤਿਗੁਰੂ ਜੀ ਨੇ ਗਵਾਲੀਅਰ ਦੇ ਕਿਲੇ ਚੋਂ 52 ਰਾਜੇ ਰਿਹਾ ਕਰਾਏ ਸਨ, ਇੱਕ ਪੋਥੀ ਸਾਹਿਬ, ਜੋੜਾ ਸਾਹਿਬ, ਜੋ ਕਿ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਵਿਖੇ ਸੁਸ਼ੋਭਿਤ ਹੈ, ਔਰ ਇੱਕ ਮੰਜੀ ਸਾਹਿਬ, ਜੋ ਕਿ ਪਰਿਵਾਰ ਨੂੰ ਇਹ ਚਾਰ ਨਿਸ਼ਾਨੀਆਂ ਬਖਸ਼ਿਸ਼ ਕੀਤੀਆਂ, ਨਾਲ ਹੀ ਵਰ ਦਿੱਤੇ ਕਿ ਘੁਡਾਣੀ ਨਗਰ ਬਹੁਤ ਵਧੇਗਾ, ਘੁਡਾਣੀ ਤੋਂ ਘੁਡਾਣ ਕਲਾਂ ਬਣੇਗਾ।
ਨਗਰ ਨੂੰ ਕੁਦਰਤੀ ਆਫਤ ਕੋਈ ਨੁਕਸਾਨ ਨਹੀਂ ਕਰ ਸਕੇਗੀ, ਬਾਹਰੋਂ ਆਇਆ ਦੁਸ਼ਮਣ ਨਗਰ ਨੂੰ ਹਰਾ ਨਹੀਂ ਸਕੇਗਾ। ਔਰ ਇਹਨਾਂ ਪਾਵਨ ਸਥਾਨਾਂ ਤੇ ਹਾਜ਼ਰੀਆਂ ਭਰਨ ਦੇ ਨਾਲ ਸਰੀਰਕ ਕਸ਼ਟਾਂ ਤੋਂ ਨਿਜਾਤ ਮਿਲਿਆ ਕਰੇਗੀ। ਸੋ ਇਸ ਤਰ੍ਹਾਂ ਕਰਕੇ ਬੇਅੰਤ ਸੰਗਤਾਂ ਇਹਨਾਂ ਪਾਵਨ ਸਥਾਨਾਂ ਤੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ ਔਰ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਇਸ ਪਾਵਨ ਸਥਾਨ ਤੇ ਪੂਰਨਮਾਸ਼ੀ ਦਾ ਦਿਹਾੜਾ ਭਰਦਾ ਹੈ। ਸੋ ਦਾਸ ਮਨਜੀਤ ਸਿੰਘ, ਜੋ ਕਿ ਲੰਬੇ ਸਮੇਂ ਤੋਂ ਇਸ ਪਾਵਨ ਸਥਾਨ ਤੇ ਸੇਵਾਦਾਰ ਦੀ ਡਿਊਟੀ ਨਿਭਾ ਰਿਹਾ ਹੈ, ਸੋ ਦਾਸ ਵੱਲੋਂ, ਸਮੂਹ ਮੈਨੇਜਮੈਂਟ ਵੱਲੋਂ ਸਮੂਹ ਸੰਗਤਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।